ਲਓ ਜੀ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਕਿਆ ਹਾਲ ਚਾਲ ਹੈ ਪ੍ਰਧਾਨ ਜੀ?
ਵਧੀਆ, ਵਧੀਆ ਜੀ।
ਮੈਂ ਕਹਿੰਦਾ, ਮਹਾ ਪ੍ਰਧਾਨ ਜੀ ਕਹਿੰਦੇ ਭਾਈ ਮੈਂ ਵੀ ਵਾਹ ਕੇ, ਮੈਂ ਤਾਂ ਚੱਲਿਆ ਤਾਂ ਵਾਹੁਣ ਜੀ।
ਹਾਂ, ਨਹੀਂ, ਮੈਂ ਕਹਿਤਾ ਤਾ ਮਲਕੀਤ ਸਿੰਘ ਨੂੰ। ਹਾਂ, ਮੈਂ ਕਿਹਾ ਨਾਲੇ ਮੈਂ ਪਾਉਣਾ
ਉਹ ਦੂਆ ਟਰੈਕਟਰ ਉੱਥੇ, ਮੈਂ ਟਰਾਲਾ ਮੇਲੇ 'ਚ ਖੋਲਿਆ ਆ। ਉਹ ਭੈਣ ਨਾਲ ਦੇ ਖੜਾ ਟਰੈਕਟਰ। ਮੈਂ ਚੱਲ ਇਹਦੇ ਨਾਲ ਜਾਂਦਾ, 55 ਨਾਲ ਵਾਹ ਕੇ ਆਉਂਦਾ।
ਨਾ, ਨਾ, ਠੀਕ ਹੈ।
ਕੱਲ ਨੂੰ ਬੀਜੂਗੇ? ਕਦ ਕਹਿੰਦੇ ਆ ਬੀਜਣੇ ਨੂੰ ਉਹ?
ਕੱਲ ਨੂੰ ਸਵੇਰੇ ਉਹ ਕਹਿੰਦਾ ਬੀਜੂਗੇ।
ਬਸ ਤੇ ਪਹਿਲਾਂ ਤੂੰ ਬੀਜਾ ਲਈ, ਫਿਰ ਉਹ ਤੋਂ ਬਾਅਦ ਮੈਂ ਬੀਜਾ ਦੂੰਗਾ।
ਠੀਕ ਹੈ, ਦੇਖ ਲਾਂਗੇ ਜਿੱਦਾਂ ਆ ਗਏ।
ਆਹੋ, ਦੇਖ ਲੈਂਦੇ।
ਹਾਂ, ਕੱਲ ਨੂੰ ਕਹਿੰਦੇ ਬੀਜੂਗੇ ਜਾਣੀ।
ਠੀਕ ਆ, ਚੱਲੀਏ ਫਿਰ ਪਹਿਲਾਂ।
ਹੋਰ ਕੀ, ਆ ਜਾ।
ਤੇ ਬੈਠ ਤੂੰ ਪਾ।
ਨਹੀਂ, ਅਸੀਂ ਵੀ।
ਹਾਂ। ਲੈ, ਉਹ ਚਲਾ ਤੂੰ, ਹੁਣ ਚਲਾਉਣਾ ਹੀ ਆ ਇਹ।
ਨਹੀਂ।
ਹਾਂ।
ਬਹੁਤ ਬੜਾ ਰਿਸ਼ਤਾ ਲੈ।
ਲੈ, ਉਹ ਪੂਰਾ ਪੂਰਾ ਹੀ ਹੋਣਾ। ਚੱਲ ਤੈਨੂੰ ਮੈਂ ਚੱਲ ਕਰਦਾ।
ਮੇਰੇ ਆਦਮੀ ਦਾ ਵੀ ਟਰਾਲਾ ਉਰੇ ਖੜਾ। ਮੈਂ ਘਰ ਹੁੱਕ ਖੋਲਿਆ।
ਮੈਂ ਕਰਤਾ ਲਾ ਕੇ ਤਾਂ ਹੀ ਲਿਆਇਆ ਫਿਰ ਮੈਂ।
ਹੁਣ ਮੈਂ ਜਦ ਉੱਥੇ ਆ ਗਿਆ, ਮੈਂ ਕਿਹਾ ਉਹ ਤਾਂ ਟਰਾਲਾ ਮੂਹਰੇ ਖੜਾ, ਤਾਂ ਮੈਂ ਹੁੱਕ ਵੀ ਘਰਾਂ ਖੋਲਿਆ।
ਉਹ ਮੈਂ ਤਾਂ ਰੇੜੀ ਨਹੀਂ ਦੇਖੀ, ਰੇੜੀ ਵੀ ਤੋੜਤੀ ਮੁੱਲਾ ਦਾ ਉਹਦੇ।
ਬੱਲੇ ਬੱਲੇ।
ਬੀਗੀ ਜੀ ਕਰੀ ਪਈ ਆ ਉਹ।
ਉਹ ਵੀ ਬੀਗੀ ਭਾਈ।
ਚੱਲ ਦੇਖਦੇ ਫਿਰ, ਚੱਲਦੇ ਉੱਥੇ ਨੂੰ। ਲੋ ਜੀ ਬਾਈ, ਵਾਹੀ ਕਰ ਰਹੇ ਆ 5210 ਨਾਲ ਪ੍ਰਧਾਨ ਵਾਲੇ ਨਾਲ। ਵਧੀਆ ਚੱਲਦਾ ਬਾਈ ਟਰੈਕਟਰ, ਐਨ ਕਰਦਾ ਦੇਖੋ ਜੀ। ਤੇ ਗੰਨਾ ਬੀਜਣਾ ਆਪਾਂ ਨੇ ਇਹਦੇ 'ਚ, ਉਹ ਪਿਆ ਗੰਨਾ ਉੱਧਰ ਸਾਹਮਣੇ ਗਿੱਲਿਆ ਵਾ, ਕੱਲ੍ਹ ਨੂੰ ਬੀਜਦੇ ਆ, ਦੇਖਦੇ ਆ ਫਿਰ ਤੇ ਕਿਆ ਬਣਦਾ। ਇੱਧਰ ਗੜਾ ਲੱਗਿਆ, ਇੱਧਰ ਗਡਾਈ ਕਰ ਰਿਹਾ ਬੰਦਾ, ਉਹ ਆਪਣਾ ਲੱਗਿਆ ਵਾ ਪਿੱਛੇ। ਚਲਾਈ ਬਾਈ ਬਹੁਤ ਵਧੀਆ ਟਰੈਕਟਰ ਦੀ, ਐਨ ਇੱਕ ਨੰਬਰ ਆ। ਗੇਅਰ ਵੀ ਬਹੁਤ ਵਧੀਆ ਪੈ ਰਹੇ, ਮਲਾਈ ਵਾਂਗ ਪੈਂਦੇ ਗੇਅਰ। ਬਹੁਤ ਹੈ, ਬਹੁਤ ਹੈ। ਇੱਥੇ ਦੇਖ ਲੈ ਕਿੰਨੀ ਕੁ ਪਟਾਈ ਕਰੀ ਵੀ ਆ। ਪਟਾਈ ਜਾ ਲੈ, ਦੇਖ ਲੈ ਗੇੜਾ ਦੇ ਕੇ। ਹੈਂ? ਦੂਏ ਗੇਅਰ ਚੱਲਣਾ। ਬਹੁਤ ਪਟਾਈ ਆ ਭਾਈ। ਹੈਂ? ਉੱਪਰ ਨੂੰ ਵਧਣੀ ਦੀ, ਹਾਂ। ਲਿਫਟ ਹੱਥ ਮਾਰਦੀ ਮਾੜਾ ਜਿਹਾ, ਲਿਫਟ ਨੂੰ ਹੱਥ ਮਾਰ ਲੈ, ਮਿੱਟੀ ਇਕੱਠੀ ਹੋ ਗਈ ਬਹੁਤ ਮੂਹਰੇ। ਚੱਲ ਚੱਲ। Johndeere ਦੀ ਬਾਈ ਆ ਸਿਫਤ ਬੜੀ ਆ। PTO ਸਾਲਿਆਂ ਦੀ ਬਹੁਤ ਤਕੜੀ ਟਰੈਕਟਰਾਂ ਦੀ ਇਹਨਾਂ ਦੀ Johndeere।
ਹਾਂ, ਸ਼ੱਕਰ ਬਣਾਉਂਦਾ ਜਾਂਦਾ ਪਿੱਛੇ। ਰੂਟਾਵੇਟਰ ਵੀ ਕੰਮ ਦਾ ਭਾਈ ਜਸਵੰਤ ਦਾ। ਲਾ ਦੇ ਆਏਂ। ਇਹਨੂੰ ਨੀ ਬਾਈ ਪਰਵਾਹ ਹੈਗੀ ਟਰੈਕਟਰ ਨੂੰ, Johndeere ਨੂੰ ਜਮਾ ਵੀ PTO ਦੀ। ਡੌਲ ਤੇ ਦੂਰ ਰੱਖੀਂ। ਬਸ ਇਸ ਤਰ੍ਹਾਂ ਗੇੜਾ ਦਿਆ ਪੁੱਠਾ। ਰੂਟਾਵੇਟਰ ਚੱਲਦੇ ਬਹੁਤ ਵਧੀਆ ਜੀ ਇਹ।
ਹਾਂ।
ਫਰਕ ਹੈ ਨਾ?
ਹਾਂ, ਰੂਟਾਵੇਟਰ ਵਧੀਆ ਚੱਲਦਾ ਬਾਈ। ਕੋਈ ਆਵਾਜ਼ ਨਹੀਂ, ਕੋਈ ਇੰਨਾ ਜ਼ੋਰ ਵੀ ਨਹੀਂ ਹੈਗਾ।
ਨਵੇੜਾ ਬਹੁਤ ਹੈ ਜੀ ਇਹਦਾ। ਬੜਾ ਇਹ ਕਰਕੇ ਨਵੇੜਾ ਵੀ ਜ਼ਿਆਦਾ ਹੈ। ਸਾਲੇ Johndeere tractor PTO ਨੂੰ ਬਹੁਤ ਤਕੜੇ ਆ ਇਹ। ਹਾਂ, PTO ਹੋਰ ਟਰੈਕਟਰਾਂ ਤੇ ਇਹਦੀ ਸਾਰਿਆਂ ਤੇ ਹੋਰ ਦੀ ਉਤਰ ਕੇ ਹੀ ਆ। ਇਹਦੀ ਸਭ ਤੋਂ ਵਧੀਆ PTO Johndeere ਆਉਂਦਾ ਏ। ਰੂਟਾਵੇਟਰ ਕੋਈ ਧੜਕਦਾ ਨਹੀਂ ਐ, ਦੇਖ ਲੈ ਸਾਫ਼ ਚੱਲਦਾ।
ਨਹੀਂ ਧੜਕਦਾ ਬਾਈ।
ਹਲੇ ਇਹਨੂੰ ਲੰਬਾ ਚਲਾ ਕੇ ਨਾ, ਫੇਰ ਦੇਖਿਓ ਇਹਨੇ ਜਿੰਨਾ ਚੱਲੂਗਾ ਓਨਾ ਰੈਲਾ ਹੋਈ ਜਾਣਾ ਟਰੈਕਟਰ ਨੇ।
ਜਿੱਦਾਂ ਕੱਲ ਲੈ ਜੀ ਬੂਟੇ ਵਾਲਾ ਵਾਹੁਣਾ।
ਉਦਣ ਲਿਜਾਉਂਗੇ ਇਹਨੂੰ। ਟੈਂਕੀ ਭਰਾ ਕੇ ਇਹਦੀ ਇੱਥੇ 4-5 ਘੰਟੇ ਚਲਾ ਦੇਣਾ ਆਪਾਂ ਨੇ।
ਠੀਕ ਹੈ।
ਕਿਉਂਕਿ ਉਹਦੀ ਵਾਹੀ ਬਹੁਤ ਹੋਣੀ ਨਾ ਬੂਟਿਆਂ ਵਾਲੇ ਦੀ।
ਹਾਂ, ਹਾਂ।
ਉਹਦੀਆਂ ਜੜਾਂ ਜੀਆਂ ਪੱਟ ਕੇ ਉਹਤੇ ਬਾਅਦ ਲਿਜਾਉਂਗੇ, ਜਾਂ ਸਾਫ਼ ਹੋ ਗਿਆ ਖੇਤ ਐਨ। ਫਿਰ ਤਵੀਆਂ ਨੂੰ, ਫਾਲਿਆਂ ਨੂੰ।
ਤਵੀਆਂ ਨੂੰ।
ਹਾਂ, ਫਿਰ ਛੱਡ ਦੇਣਾ ਆਪਾਂ ਨੇ।
ਦਿਹਾੜੀ ਲੱਗੀ ਫਿਰ ਦੇਖੋ ਚੱਬੀ ਦੇ ਵਾਲੇ।
ਪੂਰੇ ਪੂਰੇ ਐਨ।
ਓਕੇ।
ਆਹ ਪਾਣੀ ਪਾਤਾ ਇੱਧਰਲੀ ਸਾਈਡ ਉਦਣ ਇਹਨਾਂ ਨੇ ਵੀ ਤੁਸੀਂ ਸਾਰਾ ਹੀ ਭਰ ਦਿਓ। ਫਿਰ ਪਾਣੀ ਦੀ ਲੋੜ ਨਹੀਂ ਤੀ, ਹੁਣ ਗੰਨਾ ਸਾਰਾ ਐ ਜੰਮਣਾ, ਹੁਣ ਪਾਣੀ ਲਾਉਣਾ ਪੈਣਾ ਇਹਨੂੰ।
ਪੱਕਾ। ਮੈਂ ਤਾਂ ਕਹੀ ਬੋਲੇ ਤੇ ਢਕਾ ਦੀਂ।
ਪੈਰਾਂ ਨਾਲੇ।
ਪੈਰਾਂ ਨਾਲ ਢੱਕ ਕੇ ਪਾਣੀ ਲਾ ਦੀਂ, ਮੈਂ ਵੀ ਅੱਕਣੀ ਢੱਕਣਾ ਪੈਰਾਂ ਗੈਲ।
ਪੈਰਾਂ ਨਾਲ ਢੱਕ ਹੋਣਾ ਜੀ।
ਹਾਂ। ਮੈਂ ਤਾਂ ਫੌੜਾ ਜਿਹਾ ਹੈਗਾ ਇੱਕ, ਫੌੜੇ ਕਾ ਥੋੜ੍ਹੀ ਥੋੜ੍ਹੀ ਮਿੱਟੀ ਪਾ ਕੇ ਪਾਣੀ ਲਾ ਕੇ ਚੱਲ।
ਆਹ ਜ਼ਮੀਨ ਵੀ ਬਹੁਤ ਵਧੀਆ ਇਹ, ਦੇਖ ਤਾਂ ਕਹੀ ਜੇ। ਕਸੂਸਰਾ ਪਿਆ ਤਾ ਉਰੇ ਪਹਿਲਾਂ, ਬਣਾ ਤਾ ਐਨ।
ਜਿੰਨਾ ਚੱਕ ਹੋਵੇ। ਅਜੀ ਵੀ ਇੱਥੇ ਸੂਆ ਚੱਲੇ ਕਰਦਾ ਤਾ ਬਾਈ।
ਉਰੇ? ਇੱਥੇ ਨੂੰ ਹੁੰਦਾ ਤਾ ਕਹਿੰਦੇ।
ਹਾਂ, ਉਰੇ ਤਾਂ ਐਂ ਲੱਗਦਾ ਤਾ ਵੀ ਹੜ੍ਹ ਜਾਣਾ।
ਇੰਨਾ ਸੂਆ ਹੁੰਦਾ ਤਾ।
ਇੰਨਾ ਸੂਆ ਹੁੰਦਾ ਤਾ, ਅਸੀਂ ਗਏ ਸੂਏ ਪਰ। ਦਿਨੇ ਰੱਬ ਜਾਣੇ ਹੁਣ ਅਸੀਂ ਛੋਟੇ ਛੋਟੇ ਵੀ ਕਿੰਨਾ ਕਿੰਨਾ ਪਾਣੀ ਜਾਣੇ, ਫਿਰ ਵੀ ਪਾਣੀ ਫਲ ਮਾਰਦਾ ਤਾ।
ਪੂਰੀ, ਹਾਂ।
ਹਾਂ, ਜਿਹੜਾ ਆਪਾਂ ਮਿਹਰਾਂ ਦੇ ਪੁਲੀ ਮਾਰਦੀ ਆ, ਹਾਂ, ਇੱਕਣਾ ਫਲ ਮਾਰਦਾ ਤਾ। ਦੇਖ ਲੈ।
ਦੇਖ ਲੈ, ਸਾਇਲੈਂਟ ਚੱਲਦਾ, ਕੁਛ ਨਹੀਂ ਪਤਾ ਲੱਗਦਾ ਉੱਪਰ। ਉੱਪਰ ਬੈਠੇ ਤੇ ਤਾਂ ਮੂਹਰੇ ਟਰੈਕਟਰ ਦਾ ਪਤਾ ਹੀ ਨਹੀਂ ਲੱਗਦਾ। ਹਾਂ, ਪਿੱਛੇ ਆਵਾਜ਼ ਆਉਂਦੀ ਆ ਇਹਦੀ, ਰੂਟਾਵੇਟਰ ਦੀ ਆਵਾਜ਼ ਆਉਂਦੀ ਆ। ਬਾ ਗੇਅਰ ਕੱਢ ਲੈ ਪਰਾਂ ਇਹਦਾ PTO ਵਾਲਾ। ਹਾਂ, ਚੱਕ ਦੇ, ਆਹੀ, ਆਹੀ ਆ।
ਪਾਸ ਆ।
ਯਾਰ ਚਲਾਈ ਬਹੁਤ ਵਧੀਆ ਜੀ Johndeere।
ਉਹ ਬੜੇ
ਮਿੱਟੀ ਦੇ, ਹੁਣ ਮਿੱਟੀ ਦੇ ਚੱਲਣਾ ਇਹਨੇ।
ਪਾਣੀ ਲਾ ਕੇ ਨਾ ਯਾਰ ਦੇਣਾ ਫੇਰ ਲੋਟ ਆ ਜਾਣਾ ਕੰਮ।
ਔਰ
ਫੇਰ ਪਾਣੀ ਲਾਉਣ ਦੀ ਲੋੜ ਨਹੀਂ ਪੈਣੀ, ਐਦਾਂ ਹੀ ਗਿੱਲ ਬਹੁਤ
ਹੁਣ ਪਾਣੀ ਲਾਏ ਤੇ ਗੰਨਾ ਜੰਮ ਵੀ ਛੇਤੀ ਆਉਣਾ।
ਹਾਂ, ਪਾਣੀ
ਬੰਦ ਕਰ ਦੇ ਇਹਨੂੰ। ਪਾਣੀ ਤੇ ਜੰਮ ਵੀ ਛੇਤੀ ਆਉਣਾ ਗੰਨਾ।
ਹਾਂ।
ਉਹ ਪਾਣੀ ਤੇ ਜੰਮ ਵੀ ਛੇਤੀ ਆਉਣਾ।
ਚੱਲ ਪਾ ਦੂੰਗੇ ਮਿੱਟੀ ਮਾੜੀ ਮਾੜੀ ਭਈਆਂ ਦੇ ਮਾਰੇ, ਭਈਆਂ ਨੇ ਜੇ ਤਾਂ ਆਉਂਦਾ ਸਵੇਰੇ ਤਾਂ ਠੀਕ ਹੈ। ਨਹੀਂ ਆਵੇ ਬੀਜ ਦੇਣਾ ਆਪਾਂ ਨੇ, ਪੈਰਾਂ ਨਾਲ ਪਾ ਕੇ ਮਿੱਟੀ ਪਾਣੀ ਲਵਾ ਦੂੰਗੇ ਇਹਦੇ ਨਾਲੇ।
ਹੋਰ ਕਿਆ, ਘੰਟਾ ਲੱਗਣਾ ਬੀਜਣੇ ਨੂੰ।
ਠੀਕ ਨਹੀਂ ਗੱਲ?
ਬੀਜਣ ਦਾ ਕੋਈ ਨਹੀਂ ਲੱਗਣਾ, ਜਿਹਦੇ ਪਿੱਛੇ ਵੱਢ ਕੇ ਬੀਜ ਹੋਣਾ।
ਹੋਰ ਕਿਆ, ਇਹਨੂੰ ਕਾ ਲੱਗਣਾ ਹੈ? ਮਾਰ ਬੋਲੇ ਬੀਜਣੀ ਨੇ ਵੱਢੀ ਜਾਣੀ ਗੱਲ ਦੀ ਗੱਲ। ਉਹਨੇ ਲੈ ਜਾਣੇ, ਮੈਂ ਇਕੱਲੇ ਨੇ ਸਿੱਟ ਦੇਣੀ ਆ।
10 ਭਰੀਆਂ ਪੈਣੀਆਂ।
10, 25 ਭਰੀ, 25 ਭਰੀ ਰੱਖੀ ਹੋਈ ਆ।
25 ਭਰੀਆਂ ਰੱਖੀ ਬੈਠੇ ਆ।
ਹਾਂ,
ਚੱਲ ਜਿੰਨਾ ਪਿਆ ਬਾਕੀ ਉਹ ਪਾ ਲੈਣਾ।
ਖੈਰ ਪੈ ਜਾਣ 10 ਗਿਆ, ਸਰਦਾ ਵੀ ਨਹੀਂ।
ਹੋਰ ਕਿਆ ਆਏ ਕਰਨਾ।
25 ਭਰੀਆਂ।
25 ਬਾਅਦ ਰਖਾਈਆਂ ਨੇ
25 ਤਾਂ ਨਹੀਂ ਪੈਣੀਆਂ ਜੀ।
ਮੇਰੇ ਤਿੰਨ ਕਨਾਲਾਂ।
ਇਹਦਾ ਪਾਉਂਗਾ 16 17 ਭਰੀਆਂ।
ਹਾਂ, ਤਿੰਨ ਕਨਾਲਾਂ ਮੇਰੇ 30 ਪਤਾ ਨਹੀਂ 32 ਭਰੀਆਂ।
ਆਹੋ, ਉਈਓ 25 ਭਰੀਆਂ ਰੱਖ ਲਈਆਂ ਉਹਨਾਂ ਨੇ।
ਹਾਂ, ਮਾਹੀ ਗਏ ਤਾਂ ਕਹਿੰਦਾ ਦੂਏ ਨੂੰ ਪੈ ਜਾਊਗਾ, ਕਹਿੰਦਾ ਜੇ ਬਾਜ ਘਟ ਗਿਆ ਕਹਿੰਦਾ ਫਿਰ ਔਖਾ ਹੋ ਜਾਊਗਾ।
ਉਈਓ ਰੱਖ ਲਈਆਂ।
ਉਰੇ 95 ਆ।
ਇਹਦੇ ਨਾਲ ਭਰੀਆਂ ਪੈਣੀਆਂ 14,
95 ਬੀਜਣਾ।
ਹੂੰ ਹੂੰ
10 ਭਰੀਆਂ ਪੈ ਜੂਗੀਆਂ।
95 ਹੈ ਜੀ।
95 ਹੈ।
ਹਾਂ, ਬੀਜ ਵੀ ਬਰੀਕ ਆ ਹਨਾ, ਲੰਬਾ ਬੀਜ ਆ ਬਹੁਤ।
ਹਾਂ, ਆ ਇੱਧਰਲੀ ਸਾਈਡ ਲੰਬਾ ਦਾ ਵੀ ਉਹ ਵੱਢਿਆ।
ਹਾਂ, ਮੈਂ ਦੇਖਿਆ 20 20 ਫੁੱਟ ਦਾ ਤਾਂ ਗੰਨਾ ਪਿਆ ਤਾਂ।
14 ਭਰੀਆਂ ਪਊਗੇ ਵੱਧ ਤੇ ਵੱਧ, 14 15 ਬਸ, 10 ਭਰੀਆਂ ਪਜੂ।
ਹੂੰ ਹੂੰ
ਚੱਲ ਦੇਖ ਲਈ, ਜੇ ਤੇਰਾ ਘਟ ਗਿਆ ਫਿਰ ਉਹ ਚੱਕ ਲਈ ਤੂੰ।
ਇੱਕ ਸਾਈਡ ਬੀਜ ਦੀ ਸਾਈਡ।
ਇੱਕ ਸਾਈਡ ਬੀਜ ਦੀ ਤੇਰਾ ਘਟਦਾ ਨਹੀਂ ਪਿਆ।
ਓਹੋ, ਮੇਰੇ
ਭਰੀਆਂ ਕਿੰਨੇ? 30 32 ਹੈ, 33 ਪਤਾ ਨਹੀਂ।
ਮੇਰੇ
ਨਹੀਂ ਘਟਦਾ ਨਹੀਂ।
ਸਰ
ਜੇ ਘਟ ਗਿਆ ਮੈਂ ਥੱਲੇ ਘਸਪੈਟ ਕਰ ਦੇਣੀ, ਲਾ ਖੜਾ।
ਆਹੋ, ਠੀਕ ਆ ਗੱਲ। ਆ
ਘਸਪੈਟ ਕਰ ਦੇਣੀ ਬਸ, ਉਹਨੂੰ ਕਹਿਣਾ ਛੱਡ ਦੋ, ਜਿਹੜੇ ਸਿਆੜ ਆ ਗਏ ਮੈਂ ਆਪੇ ਬੀਜੂਗਾ।
ਹੂੰ ਬਸ ਠੀਕ ਆ।
ਨਾ ਠੀਕ ਹੈ। ਤੂੰ ਬਾਇਆ ਹੋਊਗਾ ਹੁਣ
ਨਾ, ਹੱਸ ਵੀ ਪਾਊਗਾ,
ਮੈਨੂੰ ਜਾਣਾ ਪੈਣਾ ਏ।
ਹੈ।
ਮੈਂ ਜਾਂਦਾ, ਲੰਬਾ ਚੌੜਾ ਜ਼ਿਆਦਾ ਕਹਿੰਦਾ।
ਹੱਸ ਵੀ ਪਾਊਗਾ।
ਮਹੱਲੇ ਜਾ ਹੌਲੀ ਹੌਲੀ, ਤਾਂ ਹੀ ਜੱਕ ਖੁੱਲੂਗੀ।
ਨਹੀਂ, ਉੱਥੇ ਚੱਲਣਾ ਨਹੀਂ ਮੇਤੇ ਵੀ ਫਿਰ। ਇਹ ਤਾਂ ਮੈਂ ਕਿਸੇ ਦਿਨ ਲੈ ਕੇ ਜਾਊਂਗਾ, ਕੱਲਾ ਆਪਣਾ ਹੱਥ ਖੋਲੂੰਗਾ, 2 ਕਿੱਲੇ ਜਿਹੜੇ ਉੱਪਰ ਵੱਢਣੇ ਆ।
ਬੜੇ ਖੇਤਾਂ 'ਚ ਹਾਂ ਵਾਹ ਹੋਊਗਾ ਫੇਰ ਬਾਈ ਇਹਦੇ ਨਾਲ।
ਹਾਂ,
ਦੇਖ ਲਿਓ,
ਚੱਲ ਜਾਂਦੇ, ਠੀਕ ਆ।
ਫਿਰ ਚੱਲੂਗਾ।
ਚੱਲ ਬੈਠ ਫੇਰ ਪਤਾ ਚੱਲੀਏ।
ਆ ਜਾਣਾ ਆਉਣ ਜਾਣੇ। ਨਹੀਂ, ਚਲਾ ਤੂੰ ਹੀ।
ਹਾਂ ਲੈ, ਡਰਦਾ ਕਾਹਦੇ ਆ?
ਹਾਂ, ਚਲਾ ਲਾ ਫਿਰ ਚੱਲ। ਅਰੇ ਚੌੜਾ ਬਹੁਤ ਆ।
ਹਾਂ ਚੱਲ ਮੈਂ ਚਲਾ ਲੈਂਦਾ।
ਹਲੇ ਗੱਲਬਾਤ ਜੀ ਬਣਦੀ ਨਹੀਂ ਨਾ ਏਡੀ।
ਆਹੋ, ਹਲੇ ਜੱਕ ਜੀ ਆ, ਹਲੇ ਜੀਟਰ ਵਾਲਾ ਹੀ ਹਿਸਾਬ ਹੈ।
ਹਾਂ, ਹਲੇ ਜੱਕ ਜੀ ਆ।
ਹੌਲੀ ਹੌਲੀ ਖੋਲਣੀ ਹੈ।
ਹਾਂ, ਇੰਨਾ ਭਾਦਾ ਗੇਅਰ ਬਦਲਣੇ ਨੂੰ ਰੂਹ ਨਹੀਂ ਕਰਦੀ ਹੈਗੀ ਤਾਂ ਤੀਏ ਜੋ ਜੀਟਰ ਦੇ ਤੇ ਜਿਹੜੇ ਮਰਜ਼ੀ ਬਦਲੀ ਜਾ ਪਾਈ ਆ।
ਖੁੱਲ ਜਾਣੀ। ਹਾਂ
ਹਾਂ, ਉਹਦੇ ਹੱਥ 'ਚ ਤੇ ਮੂਹਰੇ ਹੀ ਬਾਏ ਕਰੀ ਆ ਬੈਠੇ ਹੀ ਸਟੀਅਰਿੰਗ ਕੋਲ ਤੇ ਹੀ।
ਲੋ ਜੀ ਬਾਈ, ਪਹੁੰਚ ਗਏ ਭੈਣੀ। ਬੂਟੇ ਪਟਾਏ ਜੀ ਉਰੇ ਹੈ।
ਹਾਂ, ਹਸਵੀਰ ਬੂਟੇ ਬਸ।
ਉਹ ਜਿਹੜਾ ਸੌਦਾ ਸੀ ਕਰਾਇਆ ਤਾ ਉਰੇ ਤੇ ਉਹ ਮੈਂ ਕਿਹਾ ਕਿਤੇ ਲਾਈਨ ਲਾ ਗਿਆ ਕੋਈ ਉਹ।
ਨਹੀਂ ਨਹੀਂ, ਆਹੀ ਲਾਈਨ ਤੀ ਇੱਥੇ।
ਅੱਛਾ, ਆਹੀ ਲਾਈਨ ਦੀ ਗੱਬੇ ਦੀ ਕਿ ਸਾਈਡਾਂ ਵੀ ਤੇ ਜੀ?
ਹਾਂ, ਹੋਰ ਕਿਆ।
ਦੋ ਲਾਈਨਾਂ ਗੱਬੇ ਹੋਣੀਆਂ ਹੈ।
ਤਿੰਨ, ਹਾਂ, ਤਿੰਨ ਲਾਈਨਾਂ ਦੀ ਹੋਈ ਸਾਰੀ।
ਅੱਛਾ, ਉਧਰ ਵੀ ਜਗ੍ਹਾ ਛੱਡੀ ਵੀ ਤੀ?
ਹਾਂ, ਹਾਂ, 12-12, 13-13 ਫੁੱਟ ਜਗ੍ਹਾ ਛੱਡਤੀ।
ਇੱਧਰ ਵੀ ਛੱਡੀ ਵੀ ਤੀ। ਠੀਕ ਆ, ਹੁਣ ਗਾਹਾਂ ਨੂੰ ਫੇਰ ਲਾ ਦਿਓ ਐਤਕੀ, ਆਹ ਕਰਕੇ ਮੁੰਡੇ ਚ ਲਾਇਓ ਫਿਰ।
ਹਾਂ, ਮੁੰਡੇ ਚ ਲਾਉਣੀ ਆ। ਲੇਟ ਵੀ ਹੋ ਗਏ।
ਗੰਨਾ ਵੀ ਪੂਰਾ ਹੋਣਾ ਫਿਰ ਤੁਹਾਡਾ ਗਾਹਾਂ ਨੂੰ ਮੁੰਡੇ ਚ।
ਹਾਂ, ਇੱਥੇ ਲੇਟ ਵੀ ਹੋ ਗਏ। ਹੁਣ ਗੰਨਾ ਪੂਰਾ ਹੋ ਜਾਣਾ।
ਗਾਹਾਂ ਨੂੰ ਮੁੰਡਾ ਫਿਰ ਪੂਰਾ ਹੋ ਜਾਣਾ।
ਮੁੰਡਾ ਫਿਰ ਪੂਰਾ ਹੋ ਜਾਣਾ।
ਮੈਂ ਵੀ ਗਾਹਾਂ ਨੂੰ ਦੇਖਦਾ ਮੁੰਡੇ ਚ ਲਾਊਗਾ, ਜੇ ਲੋਟ ਲੱਗੇ ਮੈਨੂੰ।
ਹਾਂ, ਹਾਂ। ਮੁੰਡੇ ਹੀ ਠੀਕ ਰਹਿੰਦੇ ਹਲੇ, ਹਨਾ?
ਬੀਜੜ ਪੂਰਾ ਹੋ ਜਾਣਾ ਇੱਕ ਸਾਲ, ਮੁੰਡੇ ਚ ਮੁੰਡਾ ਫੇਰ ਪੂਰਾ ਹੋ ਜਾਣਾ।
ਹਾਂ।
ਗੰਨਾ ਵੀ ਪੂਰਾ, ਬੂਟੇ ਤੇਰੇ ਚੱਲ ਪੈਣੇ ਵਧੀਆ ਨਾ।
ਹੋਰ ਕਿਆ?
ਦੇਖਦੇ ਭਾਈ ਹੁਣ ਵਾਹ ਕੇ। ਤੇ ਦੇਖਦੇ ਆ ਭਾਈ, ਇੱਥੇ ਬੀਜਣਾ 18 ਗੰਨਾ ਹੁਣ।
ਓਕੇ।
ਉਹ ਕਿਹਦਾ ਲਾਗ ਆ ਗਿਆ ਜੀ ਪਰ?
ਬਸ ਵੀਰੇ, ਇਹ ਬੜੀਆਂ ਝੱਲੀ ਆਲਿਆਂ ਦਾ।
ਅੱਛਾ, ਉਹਨਾਂ ਦਾ ਉਹ ਨਾਲ ਲੱਗ ਜਾਂਦਾ ਜੀ ਉੱਧਰ।
ਉੱਪਰ ਰਸਤਾ ਛੱਡਿਆ ਹੋਇਆ ਇੱਥੇ।
ਅੱਛਾ। ਉਹਦੇ ਗਾਹਾਂ ਜਗਦੀਪ ਨਾਲ ਹੀ ਸ਼ੁਰੂ ਹੋ ਗਏ ਫਿਰ ਨਾ।
ਹਾਂ, ਉਹ ਤੇ ਗਾਹਾਂ ਇੱਕ
ਪਤਾ ਮੈਂ ਲੇਜ਼ਰ ਮਾਰ ਕੇ ਗਿਆ ਪਿਆ ਤੇ ਸਾਰੇ ਇੱਧਰ ਨੂੰ।
ਹਾਂ, ਗਾਹਾਂ ਉਹ ਠੇਕੇ ਵਾਲਾ।
ਸਮਝ ਗਿਆ ਜੀ ਮੈਂ।
ਇੱਥੇ ਤੇ ਲੈ ਕੇ ਉਹ ਲੱਗ ਜਾਂਦਾ ਟਾਵਰ ਤੇ ਵੀ, ਉਹ ਖਜੂਰ ਜੀ ਨੂੰ ਲੱਗ ਜਾਂਦਾ ਜਾ ਕੇ ਵਿੱਚੇ ਵਿੱਚੇ ਥੱਲੇ ਥੱਲੇ।
ਹਾਂ, ਸਮਝਿਆ, ਉਹ ਟੋਬੇ ਕੋਲ ਚੱਲ ਜਾਂਦਾ ਜੀ। ਮੈਂ ਲੇਜ਼ਰ ਕਰਕੇ ਗਿਆ ਤਾ ਖੇਤੀ ਦੇ ਸਾਰੇ ਇੱਧਰ।
ਹੋਰ ਕਿਆ।
ਗੰਨਾ ਤਾਂ ਇਹਦਾ ਵੀ ਗੇਟ 'ਚ ਹੀ ਗਿਆ ਹੁਣ।
ਹਾਂ, ਗੰਨਾ ਬਸ ਇਹਦਾ ਹੋਊ ਆਹ 150 ਕੁਇੰਟਲ।
ਆ ਆਪਣੇ ਬੂਟੇ ਆ ਗਏ ਨਾ।
ਹਾਂ, ਬੂਟੇ ਹਰਸ਼ਵੀਰ ਆ ਗਏ। ਆ ਹਰਸ਼ਵੀਰ ਦੇਖੇ ਬੂਟੇ ਵੀ।
ਆ ਮੈਨੂੰ ਫੋੜ ਫੁੱਟੀ ਵੀ ਲੱਗਦੀ ਜੀ ਨਾਲ ਫੇਰ।
ਕਿਹੜੀ? ਨਹੀਂ, ਫੋੜ ਨਹੀਂ ਫੁੱਟੀ ਵੀ।
ਹਾਂ, ਦੁਬਾਰਾ ਫੇਰ ਲਾ ਤੇ।
ਹਾਂ, ਇਹ ਮੈਂ ਮਸ਼ੀਨ ਕਾ ਪਟਾ ਕੇ ਲਾਤੇ ਤੇ ਹਰਸ਼ਵੀਰ।
ਨਹੀਂ, ਜਿਹੜਾ ਡਬਲ ਲੱਗੀ ਵੀ ਆਹ।
ਇਹ ਡਬਲ ਮੈਂ ਲਾਤੀ ਤੀ ਫਿਰ।
ਹਾਂ।
ਹਾਂ, ਮੈਂ ਕਿਹਾ ਗਿਰੂਗੇ ਇਹ ਬੂਟੇ।
ਅੱਛਾ।
ਹਾਂ।
ਬੂਟੇ ਤਾਂ ਸੋਹਣੇ ਚੱਲ ਲਏ ਜੀ।
ਹਾਂ, ਬੂਟੇ ਹਾਂ ਠੀਕ ਚੱਲੇ ਵਧੀਆ।
ਨਾ ਨਾ, ਠੀਕ ਆ।
ਹੁਣ ਅੱਗ ਲਾਈ ਆ, ਵਢਾਇਆ ਆਹ ਗੰਨਾ।
ਆ ਤਾਂ ਹੁਣੀ ਕਰਿਆ ਦੋ ਚਾਰ ਦਿਨ, ਉਹ ਗੰਨਾ ਵਧੀਆ ਫੁੱਟਿਆ ਵਾ ਪਰਾਂ।
ਹਾਂ, ਗੰਨਾ ਉਹਨੂੰ ਪਰਚੀਆਂ ਦੀਆਂ ਆ, ਹੁਣ ਕਢਾਇਆ ਪਰਸੋਂ, 10 ਕੁ ਦਿਨ ਹੋ ਗਏ।
ਆ ਵੀ ਫੁੱਟੇ ਹੋਣਾ ਹੁਣ ਤਾਂ।
ਹਾਂ, ਹੋਰ ਕਿਆ।
ਸੇਕ ਤਾਂ ਨਹੀਂ ਲੱਗਿਆ, ਠੀਕ ਹੈ ਨਾ?
ਨਹੀਂ ਨਹੀਂ, ਸੇਕ ਮੈਂ ਗੱਭੇ ਹਫ਼ਤੇ 'ਚ ਫੂਕੇ, ਹਲੇ ਇੱਕ ਡੌਲ ਰਹਿੰਦੀ ਆ ਫੂਕਣੇ ਦੇ, ਹਫ਼ਤਾ ਲੱਗ ਗਿਆ ਫੂਕਣੇ ਨੂੰ ਇਹਨੂੰ।
ਆ ਤਾਂ ਜੇ ਉੱਧਰ ਨੂੰ ਕਰਕੇ ਫੂਕਦੀ, ਉਹਨੇ ਵੀ ਫੂਕਣੀ ਹੋਣੀ ਪੱਤੀ।
ਹਾਂ, ਨਹੀਂ, ਉਹਨਾਂ ਨੇ ਖਾਲੀ ਕਰੀ ਵੀ ਆ, ਸਵੇਰੇ ਅੱਗ ਲਾਉਂਗਾ ਇਹਨੂੰ।
ਅੱਛਾ, ਉਹਨੇ ਸਾਈਡ ਹਟਾਈ ਵੀ ਆ।
ਹਾਂ ਹਾਂ, ਹੋਰ ਕਿਆ। ਆਹ 2 ਕਿੱਲੇ, 2 ਤੇ ਵੀ 2.5 ਕਿੱਲੇ ਬੂਟਿਆਂ ਦੇ ਹੋ ਗਏ।
ਆਪਣੇ ਏਰੀਆ ਤਾਂ ਜੀ ਬੂਟਿਆਂ ਨੇ ਹੀ ਕਰਿਆ ਹੋਇਆ, ਫੰਦ ਜਿਹਾ ਪਾਇਆ ਹੋਇਆ।
ਜਾਣੀ ਐ ਵੀ ਫਿਕਰ ਫਾਕਾ ਨਹੀਂ ਹੈਗਾ, ਜਾਂ ਕੰਮ ਟੈਟ ਆ, ਬੂਟੇ ਪਟਾ ਦੇ ਜੇ 2 ਸਾਲ ਦੇ ਹੀ ਆ। ਠੀਕ ਨਹੀਂ?
ਆਹ ਤਾਂ ਆਪਣੇ ਤਾਂ ਜੰਗਲੇ ਖੜਾ ਜੀ ਪਿੱਛੇ ਇੱਧਰ, ਸਾਰੇ ਬੂਟੇ ਹੀ ਬੂਟਾ ਤਾਂ ਖੜਾ।
ਜੰਗਲੇ ਜੰਗਲ ਆ ਬਾਈ। ਸਾਹਮਣੇ ਮੋਟਰ ਨਹੀਂ ਦਿਖਦੀ, ਸਾਡੇ ਖੇਤ 'ਚ ਸਾਡੀ ਮੋਟਰ ਨਹੀਂ ਦਿਖਦੀ।
ਹਾਂ, ਆਹੋ, ਪਿੱਛੇ ਨੂੰ ਦਿਖਦੀ ਹੋਣੀ ਹੈਗੀ।
ਹਾਂ। ਉਹ ਘੱਬਰ ਵਾਲੀ, ਭੀਮੇ ਵਾਲੀ ਨਹੀਂ ਦਿਖਦੀ ਹੈਗੀ, ਦੇਖ ਲੈ ਤੂੰ।
ਉੱਧਰ, ਹਾਂ, ਬੂਟਿਆਂ 'ਚ ਉਹਦੇ ਵੀ।
ਹਾਂ।
ਆਹੀ ਆ ਥੋੜਾ ਜਿਹਾ ਖਾਲੀ ਜਿਹਾ ਇੱਥੇ ਨੂੰ ਬਸ।
ਹਾਂ, ਇਹ ਵੀ
ਆ ਬੜੀ ਝੱਲੀਆਂ ਵਾਲਿਆਂ ਦੇ ਆ ਗਈ ਉਹ ਪਰਾਂ ਜ਼ਮੀਨ ਉੱਪਰ, ਹੈ ਨਾ ਜੀ?
ਹਾਂ, ਇਹ ਵੀ ਹੱਸ ਵੀ ਠੇਕੇ ਕਰਕੇ ਆ ਨਾ, ਅਗਲਾ ਲਾ ਨਹੀਂ ਸਕਦਾ।
ਠੇਕੇ ਵਾਲੀ ਅਗਲੇ ਨੂੰ ਐਂ ਹੁੰਦਾ ਵੀ ਚੱਲ ਠੇਕਾ ਆਉਂਦਾ।
ਹਾਂ ਹਾਂ, ਹੋਰ ਕਿਆ।
ਨਹੀਂ, ਉਹ ਅਗਲੇ ਨੂੰ ਫਿਰ ਐਂ ਹੁੰਦਾ ਵੀ 5-7 ਸਾਲ ਵਾਸਤੇ ਬੌਂਡ ਹੋ ਜਾਣੀ, ਕਿਆ ਫਾਇਦਾ। ਇਹ ਵੀ ਚੱਕਰ ਹੋ
ਨਾਲੇ ਹਿੱਸੇਦਾਰ ਬਹੁਤ ਆ ਨਾ ਉਹ 'ਚ।
ਮੈਂ ਉਹੀ ਕਹਿੰਦਾ।
ਕਈ ਹਿੱਸੇਦਾਰ ਆ।
ਇਹੀ ਹੋ ਜਾਂਦਾ ਚੱਕਰ ਅਗਲੇ ਨੂੰ।
ਅੱਜ ਮੋਟਰ ਚਲਾਈ ਤੀ, ਲਾਈਟ ਨਹੀਂ ਸਵੇਰ ਦੀ।
ਨਾ, ਪਾਣੀ ਤਾਂ ਲਾ ਦਿਓ ਬੂਟਿਆਂ ਨੂੰ।
ਨਾ, ਪਾਣੀ ਲਾ ਕੇ ਗਡਾਈ ਕਰਨੀ ਆ, ਬੰਨੇ ਰੇਤਰ ਵਾਲੇ ਭਈਏ।
ਆ ਹੁਣੀ ਦੋ ਪਾਣੀ ਲੱਗਣ ਤੋਂ ਬਾਅਦ ਚੋਈ ਚੱਲ ਪੈਂਦੀ ਆ।
ਚੋਈ ਦਾ ਹੀ ਮਸਲਾ ਉਰੇ। ਹਾਂ, ਬੂਟੇ ਸਹੀ ਸਲਾਮਤ ਸਿਰੇ ਚੜ੍ਹ ਜਾਣ, 3 ਸਾਲ ਦੇ ਪਟਾ ਦੇਣੇ।
ਉਰੇ ਤੇ ਮੈਂ ਕਹਿੰਦਾ ਦੇਖ ਲੈ ਕਿੱਥੇ ਤੱਕ ਦਾ ਪਾਣੀ ਆਉਂਦਾ ਸਾਲਾ, ਸਾਰਾ ਇੱਥੇ ਨੂੰ ਲੰਘ ਕੇ ਜਾਣਾ।
ਇੱਕ ਹੋਰ ਪੰਗਾ, ਰੱਬ ਆਸਰੇ ਆ ਇਹ। ਇਹ ਥੱਲੇ 2.5 ਕਿੱਲਿਆਂ 'ਚ ਛੇ ਖੰਭੇ ਬਿਜਲੀ ਦੀਆਂ ਤਾਰਾਂ ਲੰਘਦੀਆਂ।
ਹਾਂ, ਇੱਥੇ ਉਹ ਫਿਰ ਵਿੱਚ ਬੂਟੇ ਵੀ ਬਹੁਤ, ਉੱਥੇ ਗੈਪ ਵੱਜਿਆ ਵਾ ਹੋਣਾ।
ਇੱਕ ਤਾਂ ਆਹ ਤਾਰ ਆਉਂਦੀ ਆ। ਹੋਰ ਕਿਆ, ਇੱਕ ਮੇਰੀ ਮੋਟਰ ਨੂੰ ਜਾਂਦੀ ਆ, ਇੱਕ ਇਹ ਸਾਹਮਣੇ ਜਾਂਦੀ ਆ ਤੁਹਾਡੀ ਮੋਟਰ ਨੂੰ, ਉਹ ਪਰੇ।
ਅੱਛਾ, ਇਹ ਇੱਥੇ ਤੇ ਜਾਂਦੀ ਲਾਈਨ ਉਹ ਵੀ। ਹਾਂ, ਇੱਥੇ ਕਹਿੰਦੇ ਹੁੰਦੇ ਟਰਾਂਸਫਾਰਮ ਪ੍ਰਧਾਨ ਦੇ ਖੇਤਾਂ ਕੋਲ ਇੱਧਰ।
ਆਹ ਸੁੱਚ ਆ ਦੇਖ।
ਆਹ ਸੁੱਚ, ਅੱਛਾ ਉਹ। ਇੱਥੇ ਨੂੰ ਨਦੀ ਵੀ ਟੁੱਟ ਲਈ ਸਾਹਮਣੇ ਨੂੰ।
ਹਾਂ, ਨਦੀ।
ਇੱਥੇ ਨੂੰ ਟੁੱਟੀ ਦੀ ਜ਼ਿਆਦਾ ਇੱਥੇ ਨੂੰ ਬਾਈ।
ਇੰਨੇ ਨਾ ਪਾਣੀ ਹੋ ਲਿਆ ਮੇਰੇ ਜਿੰਨਾ ਇੱਥੇ ਹੋ ਲਿਆ ਪਾਣੀ। ਐ ਖੜਕਾ ਹੁੰਦਾ ਹੋਵੇ।
ਜਾਂ ਤਾਂ ਇੱਥੇ ਰੇਤਾ ਵੀ ਪੈ ਲੈਂਦਾ ਜੀ ਥੱਲੇ ਵਾਲੇ ਖੇਤਾਂ 'ਚ। ਉਹ ਤਾਂ ਚੱਲੀ ਓ ਥੋੜ੍ਹਾ ਜਿਹਾ ਟਾਈਮ ਹੈ, ਨਹੀਂ ਤਾਂ ਰੇਤਾ ਬਹੁਤ ਚੜ੍ਹਾ ਗਈ। ਆਹ ਤੁਹਾਡੇ ਚੱਕ ਦੇਣਾ ਤਾਂ ਰੇਤਾ ਸਾਰੀ।
ਟੱਕ ਚੱਲਣਾ ਤਾਂ ਰੇਤੇ ਦਾ ਪੂਰਾ। ਚੋਈ ਦਾ ਪਤਾ ਨਹੀਂ ਕਿੱਧਰ ਨੂੰ ਮੂੰਹ ਹੋ ਜਾਣਾ ਤਾਂ ਪਿੱਛੇ ਕਿੰਨੇ ਕੁ ਖੱਡੇ ਪੈ ਜਾਣੇ ਹਨਾ। ਪਿੱਛੇ ਪਾਣੀ ਰੁਕ ਜਾਣਾ ਤਾਂ।
ਕੁਛ ਵੀ ਨਹੀਂ ਤਾਂ ਪਤਾ ਕਿਆ ਬਣਨਾ ਤਾਂ। ਉਹਦਾ ਚੱਲੀ ਅੱਧਾ ਕੁ ਘੰਟਾ ਮੈਨੂੰ ਲੱਗਦਾ, ਅੱਧੇ ਘੰਟੇ 'ਚ ਹਨੇਰੀ ਲਿਆ ਤੀ ਉਹਨੇ।
ਨਦੀ ਨਾ ਟੁੱਟੇ। ਹੁਣ ਜੇ ਬਾਈ ਚਾਂਸ ਇੱਥੇ ਰੇਤਾ ਪੈ ਜਾਂਦਾ, ਸਾਡੇ ਉਰੇ ਪੈ ਜਾਂਦਾ, ਪਿੱਛੇ ਪਾਣੀ ਰੁਕ ਜਾਣਾ।
ਰੁਕ ਜਾਣਾ, ਉੱਚੀ ਹੋ ਜਾਣੀ ਤੀ ਇਹ।
ਹਾਂ, ਉੱਚੀ ਹੋ
ਕਿੰਨੀ ਕੁ ਚਕਾ ਵੀ ਕਿੰਨਾ ਕੁ ਲੈਂਦੇ।
ਨਹੀਂ, ਫਿਰ ਵੀ ਗੱਲ ਨਹੀਂ ਬਣਦੀ।
ਹਾਂ। ਜ਼ਮੀਨ ਖਰਾਬ ਹੋ ਜਾਂਦੀ ਸਾਰੀ।
ਹਾਂ, ਹੁਣ ਉੱਥੇ ਰੇਤਾ ਚਕਾਇਆ, ਹੁਣ ਤੱਕ ਗੱਲਬਾਤ ਨਹੀਂ ਬਣੀ।
ਬਣਦੀ ਨਹੀਂ ਜੀ, ਬੋਦੀ ਹੋ ਜਾਂਦੀ ਹੈ ਜੀ ਜ਼ਮੀਨ। ਫਿਰ ਵੀ ਰਹੇ ਜਾਂਦਾ ਕੰਮ ਵਿੱਚ।
ਨਹੀਂ, ਰਹਿ ਜਾਂਦਾ ਭਾਈ। ਹੋਰ ਕਿਆ।
ਬਾਈਏ ਫਿਰ ਦੇਖੀਏ।
ਹੋਰ ਕਿਆ।
ਲਾਈਏ ਜ਼ੋਰ ਮਾੜਾ ਜਿਹਾ। ਨਹੀਂ ਤੂੰ ਦੇਖ, ਖੇਤ ਬਹੁਤ ਬੜਾ, ਤੈਨੂੰ ਬੰਨ੍ਹ ਕੇ ਦੇ ਦੇਣਾ ਮੈਂ।
ਨਹੀਂ ਆਸ਼ਵੀਰ।
ਘੁਮਾ ਤੂੰ, ਉਹ ਤਾਂ ਹੀ ਚੱਕ ਖੁੱਲ੍ਹੇ ਕਰ
ਫਿਰ ਮੈਂ ਕਿਸੇ ਨੂੰ ਕੱਲਾ ਲੈ ਕੇ ਆਊਂਗਾ।
ਉਹ ਤੋਂ
ਮੈਂ ਦੋ ਦੋ ਲਾਈਨਾਂ ਲਾਤੀਆਂ ਤੇ ਬੂਟਿਆਂ ਦੇ ਨਾਲ।
ਨਾ ਨਾ, ਠੀਕ ਆ।
ਹਾਂ, ਦੇਖ ਲੈ ਇੰਨਾ ਫਰਕ ਆ ਸੀ। ਆਹ ਅੰਦਰ ਬੂਟੇ ਲਾਏ ਵੇ ਆ, ਪਾਣੀ ਪੂਣੀ ਲੱਗੀ ਗਿਆ।
ਉਹ ਇਹਨਾਂ ਨੂੰ ਪਾਣੀ ਚੜ੍ਹਦਾ ਨਹੀਂ ਨਾ ਹੋਣਾ।
ਆਹ ਬਾਹਰ ਬੂਟੇ ਲਾਏ। ਉਹ ਇਹ ਸੋਕੇ ਚ ਤੇ। ਦੇਖ ਲੈ।
ਚੜ੍ਹਦਾ ਨਹੀਂ ਪਾਣੀ। ਤਾਂ ਹੀ ਉਹ ਹੋਏ ਹੋਏ ਆ। ਇਹਨਾਂ ਨੂੰ ਤਾਂ ਚੋਈ ਨੇ ਰਜਾਉਣਾ ਜਦ ਗਾਹਾਂ।
ਚੋਈ ਨੇ ਸੁੱਥੀ ਕਰਾਉਣੀ ਇਹਨਾਂ ਨੇ।
ਹਾਂ। ਨਹੀਂ, ਪਾਣੀ ਚੜ੍ਹਾਉਣਾ ਉਰੇ ਨਹੀਂ।
ਹੁਣ ਮੈਂ ਛਾਂਗ ਦੇਣੇ ਇਹ।
ਨਾ, ਛੰਗਾਈ ਤਾਂ ਥੋੜ੍ਹੀ ਥੋੜ੍ਹੀ ਕਰ ਦੋ, ਅੰਦਰ ਵਾਲਿਆਂ ਦੀ ਵੀ ਕਰ ਦੋ ਜੀ।
ਫਿਰ ਬਰਸਾਤ ਚ ਬੂਟਾ ਗਿਰੂਗਾ ਨਹੀਂ।
ਹਾਂ, ਉਹਨਾਂ ਦਾ ਵੀ ਜਿੱਥੇ ਤੱਕ ਖੜ ਕੇ ਥੱਲੇ ਹੱਥ ਜਾਂਦਾ, ਓਨੇ ਕੁ ਛਾਂਗ ਦੋ।
ਹਾਂ ਹਾਂ, ਹੋਰ ਕਿਆ।
ਆ ਵੀ ਬੂਟੇ ਤਿਆਰ ਆਏ ਨਾ ਪੂਰੇ।
ਹਾਂ ਹਾਂ। ਬਾਈ, ਮਹਾਰਾਜ ਦੀ ਕਿਰਪਾ ਸਾਡੇ ਏਰੀਏ 'ਚ ਤਾਂ ਬੂਟਿਆਂ ਨੂੰ।
ਪ੍ਰਧਾਨ ਜੀ, ਕਈ ਏਰੀਆ 'ਚ ਹੁੰਦਾ ਹੀ ਆ ਜੀ ਫਰਕ। ਆਪਣੇ ਸਾਲੀ ਪਾਣੀ ਦੀ ਮਾਰ ਵੀ ਬਹੁਤ ਹੈ, ਚੱਲ ਆਪਣੇ ਬੂਟਾ ਜ਼ਿਮੀਂਦਾਰ ਦਾ ਸਾਥ ਦੇ ਜਾਂਦਾ।
ਹਾਂ, ਹਾਂ, ਹਾਂ।
ਜੇ ਘਾਟਾ ਦਿਖਦਾ, ਜੇ ਬੰਦੇ ਕੋਲ ਖੜੇ ਆ ਤਾਂ ਸਾਲਾ ਪਟਾ ਦੇ, ਵਿਆਹ ਸ਼ਾਦੀ ਨੂੰ ਔੜ ਲੱਗਦੀ ਹੈ, ਪਟਾ ਦੇ। ਆਹ ਹੈਗਾ ਆਪਣੇ, ਲੱਗਦਾ ਵੀ ਆਪਣੇ ਏਰੀਏ 'ਚ ਹੋਰ ਲਾਉਟ ਵੀ ਨਹੀਂ ਆਉਂਦਾ ਕਿਤੇ।
ਹੋਰ ਕਿਆ, ਹੁਣ ਕਈ ਸਾਲ ਹੋ ਗਏ ਫਸਲਬਾੜੀ ਵੀ ਵਧੀਆ
ਆਪਣੇ ਹੋਈ ਜਾਂਦੀ ਆ।
ਹੱਕ 'ਚ ਹੋਈ ਜਾਂਦੀ ਆ।
ਠੀਕ ਆ। ਆਹ ਜੀਰੀ ਜੂਰੀ ਵੀ ਸੋਹਣੀ ਹੋ ਗਈ ਤੀ, ਚੱਲ ਬਾਅਦ ਮਾ ਰੁਲੀ ਆ ਜਾ ਕੇ। ਕਣਕਾਂ ਵੀ ਠੀਕ ਖੜੀਆਂ, ਹੁਣ ਝਾੜ ਦੱਸੂਗੇ। ਗੰਨੇ ਵੀ ਸੋਹਣੇ ਨਿਕਲੇ ਐਤਕੀ।
ਹਾਂ, ਗੰਨੇ ਵੀ ਵਧੀਆ, ਫਸਲਬਾੜੀ ਵਧੀਆ ਕੀਤੀ।
ਆਪਣੇ ਪਾਠ ਵੀ ਬਹੁਤ ਹੁੰਦੇ ਜੀ, ਆਪਾਂ ਨੂੰ ਨੁਕਸਾਨ, ਕੁਦਰਤੀ ਨੁਕਸਾਨ ਆ, ਨਦੀਆਂ ਨੁਦੀਆਂ ਵਾਲਾ ਕੁਛ ਕਹਿ ਲੈ, ਐਹਣ ਊਹਣ ਵਾਲਾ ਆਪਣਾ ਬਚਾਅ ਹੋ ਜਾਂਦਾ।
ਹੋ ਜਾਂਦਾ ਭਾਈ।
ਹਾਂ।
ਮਹਾਰਾਜ ਦੀ ਕਿਰਪਾ।
ਨਹੀਂ, ਹੁਣ ਕਈ ਜਗ੍ਹਾ ਐਤਕੀ ਬਹੁਤ ਐਹਣ ਪੈ ਲਈ, ਬਹੁਤ ਨੁਕਸਾਨ ਹੋਇਆ ਏ। ਆਪਣੇ ਬਚਾਅ ਹੋ ਜਾਂਦਾ। ਐਤਕੀ ਤਾਂ ਹਵਾ ਵੀ ਨਹੀਂ ਆਪਣੇ ਚੱਲੀ ਹੈਗੀ ਇੰਨੀ।
ਜੋ ਪਿੱਛੇ ਨਦੀਆਂ ਸਰਦੂਲਗੜ੍ਹ 8-10 ਫੁੱਟ ਉੱਪਰ ਮੋਟਰ ਖੜੀ ਰਹਿ ਗਈ।
ਕਣਕਾਂ ਖੜੀਆਂ ਹੀ ਆ ਸਾਰੀਆਂ। ਹਾਂ, ਜਾਂ ਦੇਖਿਆ?
ਦੇਖ ਲੈ ਬਾਈ।
ਉਹ ਤਾਂ ਹੈ ਹੀ ਉਹ ਹੈ।
ਹਾਂ।
ਹੁਣ ਦੇਖ ਲੈ ਜਿਵੇਂ ਆਹ ਹੁਣ ਕਣਕਾਂ ਖੜੀਆਂ ਆਪਣੇ ਸਾਰੀਆਂ ਠੀਕ ਆ, ਕਿਤੇ ਕਿਤੇ ਪਾਣੀ ਤੇ ਲਾਇਆ ਜਿਨ੍ਹਾਂ ਨੇ ਉਹ ਗਿਰੀਆਂ ਤੱਗੀਆਂ। ਨਹੀਂ, ਫਿਲਹਾਲ ਹਲੇ ਠੀਕ ਆ।
ਹਾਂ, ਮੇਰੇ ਹੋ ਗਈ ਟੇਢੀ ਵਿੱਚ ਨੂੰ।
ਉਹ ਪਾਣੀ ਕਰਕੇ ਹੋ ਜਾਂਦੀ ਹੈ ਜੀ।
ਪਾਣੀ ਕਰਕੇ ਹੋ ਗਈ।
ਕੁਛ ਬੂਟਿਆਂ 'ਚ ਹੁੰਦੀ ਜਿਹੜੀ, ਉਹਨੂੰ ਪਾਣੀ ਲੱਗਦਾ, ਉਹ ਵੀ ਗਿਰਦੀ ਆ। ਚੱਲ ਫੇਰ ਦੇਖ ਲੈ, ਲਾ ਝੁੱਟੀ 52-10 ਦੀ, ਦੇਖਦਾ ਸਹੀ।
ਤੂੰ ਹੀ ਚੱਲ, ਮੈਂ ਤਾਂ ਕਿਸੇ ਦਿਨ ਕੱਲਾ ਲੈ ਕੇ ਆਊਂਗਾ ਉੱਪਰ, ਹੁਣ ਕਣਕ ਵੱਢ ਕੇ ਨਾ।
ਜੱਕ ਕੱਲਾ ਖੋਲੂੰਗਾ।
ਹਾਂ, ਜੱਕ ਕੱਲਾ ਖੋਲੂੰਗਾ, ਫਿਰ ਦੇਖੂੰਗਾ ਦੱਬ ਕਰਕੇ।
ਅੱਛਾ, ਚੱਲ ਮੈਂ ਪਾਉਂਦਾ ਫਿਰ, ਦੇਖਦੇ ਆ।
ਹੋਰ ਕਿਆ।
ਲੋ ਜੀ ਬਾਈ, ਵਾਹ ਹੋ ਗਿਆ ਪ੍ਰਧਾਨ ਜੀ ਦਾ ਖੇਤ ਵੀ ਐਨ ਬਣ ਗਿਆ। ਦੇਖਦੇ ਆ ਹੁਣ, ਪੁੱਛਦੇ ਆ ਕਿਆ ਕਹਿੰਦਾ ਇਹ। ਕਿਆ ਸਮਾਚਾਰ ਹੈ ਜੀ?
ਸਮਾਚਾਰ ਠੀਕ ਆ।
ਹੈਂ?
ਪਹਿਲੀ ਵਾਰੀ ਇੰਨਾ ਵਾਹ ਹੋਇਆ ਬਾਈ, ਖੇਤ ਵਧੀਆ।
ਚੱਕਰ ਦੱਸਾਂ ਕਿਆ ਪ੍ਰਧਾਨ ਜੀ? ਹਾਂ। ਥੋੜੀ ਫਸਲ ਵੀ ਆਟੋਮੈਟਿਕ ਵੱਧ ਜਾਣੀ।
ਹਾਂ, ਹਾਂ।
ਕਿਉਂਕਿ ਬੜੀ ਮਸ਼ੀਨਰੀ ਦਾ ਫਾਇਦਾ ਹੀ ਹੈ ਜੀ।
ਫਾਇਦਾ, ਫਾਇਦਾ ਬਾਈ, ਫਾਇਦਾ।
ਹੁਣ ਚਲੋ ਜੀਟਰ ਨੇ ਵੀ ਵਿਚਾਰੇ ਨੇ ਬਥੇਰਾ ਕੰਮ ਕਰੇ, ਆਪਾਂ ਐਵੇਂ ਨਹੀਂ ਕਹਿੰਦੇ।
ਬੜੀ, ਬੜੀ।
ਪਰ ਫਰਕ ਪੈ ਜਾਂਦਾ ਜੀ ਵਾਹ ਬਈਏ ਦਾ।
ਹਾਂ।
ਖੇਤ ਤਾਂ ਦੇਖ ਤੂੰ ਕਿਹੋ ਜਿਹਾ ਬਣਿਆ।
ਹੁਣ ਤਾਂ ਐਂ ਕਰਦੀ ਵੀ ਜੇ ਗੰਨਾ ਬੀਜਣੇ ਨੂੰ ਨਹੀਂ ਕਰਦੀ, ਇੰਨਾ ਵਧੀਆ ਬਣ ਗਿਆ।
ਵੀ ਆਇਓ ਰੱਖ ਲਈਏ।
ਹਾਂ, ਵੀ ਇੱਕਣੇ ਰੱਖ ਲਈਏ ਇਹਨੂੰ। ਹਾਂ।
ਨਾ ਬਣਿਆ ਖੇਤ ਵੀ ਬਹੁਤ ਵਧੀਆ ਬਣਿਆ ਜੀ।
ਖੇਤ ਬਹੁਤ ਵਧੀਆ ਬਣਿਆ। ਹਾਂ, ਹਾਂ। ਹੋਰ ਕਿਆ?
ਸਫਾਈ ਓ ਬਹੁਤ ਆਈ ਆ। ਬਹੁਤ ਵਧੀਆ, ਦੇਖ ਤਾਂ ਸਹੀ ਕਿਆ ਵਧੀਆ ਬਣਿਆ ਪਿਆ ਨਾ। ਖੂੰਜੇ ਖਾਂਜਿਆਂ 'ਤੇ ਮਿੱਟੀ ਲਾ ਦੀ ਚੱਕ ਕੇ ਇਹਦੇ। ਆ ਲੈ, ਸਿਆੜ ਦੇਖੀ ਕਿਆ ਟੌਪ ਦੇ ਨਿਕਲਣੇ ਆ।
ਹਾਂ।
ਮਿੱਟੀ ਬਹੁਤ ਸੋਹਣੀ ਆ। ਗੰਨਾ ਪੂਰਾ ਹੋਣਾ ਐਨ ਤੇਰਾ, ਦੇਖਦੇ ਆ ਫਿਰ ਚੱਲ ਉਹਤੇ ਬਾਅਦ।
ਹੋਰ ਕਿਆ?
ਇਹਦਾ ਨਵੇੜਾ ਵੀ ਬਹੁਤ ਆ ਜੀ, ਦੇਖ ਤਾਂ ਸਹੀ ਕਿੱਥੇ ਪਿਆ ਇਹ।
ਨਵੇੜਾ ਵੀ ਬਹੁਤ ਆ, ਮੈਂ ਤੁਹਾਨੂੰ ਦੱਸਾਂ।
ਨਵੇੜਾ ਹੈਗਾ ਜੀ, ਬਹੁਤਾ ਜ਼ਿਆਦਾ ਨਵੇੜਾ ਇਹਦਾ।
ਇਹਦਾ 13 ਫਾਲੇ।
ਇਹਦਾ ਤੂੰ ਹਲੇ ਤੇਰੇ ਖੇਤ ਛੋਟੇ ਤੇ, ਫਿਰ ਤਾਂ ਦੂਏ ਲੋਟ ਘੇਰੇ ਤੇ ਧਰ ਕੇ ਦੇਖੀ ਜਾ, ਉਹ ਵਾਹੁਣੇ ਆ ਤਾਂ ਖੇਤ ਉੱਧਰ। ਫਿਰ ਤਾਂ ਬੰਦਾ ਇੱਕ ਵਾਰ ਲੀਵਰ ਬੰਨ੍ਹ ਕੇ ਛੱਡ ਕੇ ਥੱਲੇ ਚੱਲ।
ਹਾਂ, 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 ਹੋਰ ਕਿਆ?
ਫਿਰ ਚੱਲੀ ਜਾਂਦਾ।
ਹਾਂ, ਨਹੀਂ, ਵਧੀਆ, ਵਧੀਆ ਬਾਈ।
ਮੈਂ ਤਾਂ ਆਪ ਕਹਿੰਦਾ ਵੀ ਸਾਲਾ ਖੇਤ ਈ ਬਹੁਤ ਟੌਪ ਦਾ ਬਣਿਆ।
<laughs> ਦੇਖ ਲੈ, ਪਤਾ ਹਨੇਰਾ ਹੋ ਗਿਆ, ਦਿਖ ਨਹੀਂ
ਕਹਿ ਦੂੰਗਾ ਕੋਈ ਬੂਟਿਆਂ ਵਾਲਾ ਖੇਤ ਹੈ ਇਹ।
ਨਹੀਂ ਕਹਿ ਸਕਦਾ।
ਲੈ, ਕੋਈ ਜੜ ਨਹੀਂ ਸਾਲੀ, ਪਹਿਲਾਂ ਜੜਾਂ ਤੀਆਂ ਦੇਖ ਲੈ ਉੱਪਰ, ਸਭ ਕੁ ਮਲਤਾ ਵਿੱਚੇ।
85 ਦੀ ਸ਼ੱਕਰ ਵਾਲਾ ਕੰਮ ਹੋ ਗਿਆ।
ਉਹੀ ਕੁਝ ਹੋਇਆ ਹੋਇਆ ਏ।
ਦੇਖ ਲੈ।
ਉਹ ਇਹਨਾਂ ਦੀਆਂ ਪੀਟੀਓਆਂ ਬਹੁਤ ਤਕੜੀਆਂ, ਟਰੈਕਟਰ ਬੜਾ ਟਰੈਕਟਰ ਫਿਰ ਆਏ ਆ। ਹੁਣ ਰੂਟਾਵੀਟਰ ਨੂੰ ਵੀ ਇਹਨੇ ਪੂਰਾ ਦੱਬ ਕੇ ਚੱਲਣਾ, ਫਾਲਿਆਂ ਨੂੰ ਵੀ ਦੱਬ ਕੇ ਵਾਹੀ ਕਰਨੀ ਆ।
ਹੋਰ ਕਿਆ।
ਹੁਣ ਜੀਟਰ ਨੂੰ ਵਿਚਾਰੇ ਨੂੰ ਲਿਫਟ ਵੀ ਚੱਕਣੀ ਪੈਂਦੀ ਜੀ ਦੱਬਦਾ ਤਾਂ ਜ਼ਿਆਦਾ।
ਹਾਂ, ਜੀਟਰ ਚਲੋ ਹੁਣ
ਸਮੇਂ ਦੇ ਨਾਲ ਪ੍ਰਧਾਨ ਜੀ ਬੰਦੇ ਨੂੰ ਬਦਲਣਾ ਵੀ ਪੈਂਦਾ ਏ।
ਹਾਂ, ਰੂਟਾਵੇਟਰ ਬੜਾ ਹੋ ਗਿਆ ਤਾਂ ਕੰਮ ਬਹੁਤ ਦਿੱਤਾ ਉਹਨੇ ਵਿਚਾਰੇ ਨੇ।
ਉਹਨੇ ਤਾਂ ਕੰਮ Johndeere ਉਹਦੀ ਵਜ੍ਹਾ ਨਾਲ ਆਇਆ ਹੋਇਆ ਏ।
ਹਾਂ, Johndeere ਦੀ ਵਜ੍ਹਾ ਕਰੇ।
ਪਹਿਲਾਂ 2511 ਚਲਾਇਆ, ਫਿਰ 3511 ਚਲਾਇਆ।
2511।
ਮੈਂ ਕਹਿੰਦਾ 3511 ਵੀ 2-3 ਸਾਲ ਲਾ ਗਿਆ ਨਾ।
ਨਾ, 5-6 ਸਾਲ ਆ ਗਿਆ, 5 ਸਾਲ।
5 ਸਾਲ ਜਦ ਲਿਆਏ ਤੇ ਆਪਾਂ ਜਦ ਵੀਡੀਓ ਬਣਾ ਕੇ ਲਿਆਏ ਤੇ ਉਹਦੇ ਉੱਥੇ ਤੇ।
ਹਾਂ, ਭਲਿਆਣ ਤੇ।
ਭਲਿਆਣ ਤੇ ਲਿੱਤਾ ਤਾ ਜਦ।
ਟਰੈਕਟਰ ਉਹ ਵੀ ਵਧੀਆ।
ਟਰੈਕਟਰ ਠੀਕ ਤਾ ਉਹ ਵੀ। ਹਰੇਕ ਆਪਣੀ ਆਪਣੀ ਜਗ੍ਹਾ, ਜਦ ਉਹ ਟਰੈਕਟਰ ਬਹੁਤ ਤੇ ਜੀ। ਪਹਿਲਾਂ ਸ਼ੁਰੂ 'ਚ ਬੌਲਦਾਂ ਨਾਲ ਵਾਹੀ ਕਰੀ ਜਾਂਦੇ ਤੇ, ਉਹਦੇ ਬਾਅਦ ਟਰੈਕਟਰ ਆ ਕੇ ਕਹਿੰਦੇ ਤੇ ਵੀ ਵਾਹੀ ਉਹ ਟਰੈਕਟਰ ਦੀ ਹੈ।
ਉਹ ਮੇਰਾ ਪਾਪਾ ਲੈ ਕੇ ਆਇਆ ਤਾ ਸੀ ਛੋਟੇ ਛੋਟੇ ਤੇ ਜਦ। 52,000 ਦਾ ਲੈ ਕੇ ਆਇਆ ਤਾ ਨਵਾਂ।
ਹਾਂ, ਪੰਮੇ ਨੇ ਜਦ ਵੇਚਿਆ ਉਹ ਬਾਅਦ ਮਾ ਜਮਾ ਹੀ ਕੰਡਮ ਹੋ ਗਿਆ ਤਾ ਜਦ ਤਾਂ ਉਹ।
52,000 ਦਾ ਨਵਾਂ ਲਿਆਇਆ ਤਾ।
ਐਨੇ ਦਾ ਫੇਰ ਵੇਚਤਾ ਤਾ ਉਹਨਾਂ ਨੇ।
ਹਾਂ, ਸੀਪੇ ਦਾ ਡੈਡੀ ਚਲਾ ਕੇ ਲੈ ਕੇ ਆਇਆ ਤਾ, ਮੈਨੂੰ ਉਮੀਦ ਆ ਵੀ ਸਾਰਾ ਪਿੰਡ ਦੇਖਣ ਆ ਗਿਆ ਤਾ।
ਜਦ ਲਿਆਂਦਾ ਤਾ ਜੀ।
ਹਾਂ, ਕਿਸੇ ਨੂੰ ਚਲਾਉਣਾ ਆਉਂਦਾ ਨਹੀਂ ਤਾ। ਇੱਕ ਸਾਡੇ ਤਾਂ ਘਰਦਿਆਂ ਕੋਲ ਟਰੈਕਟਰ ਹੈ ਤੇ ਪਿੰਡ 'ਚ ਕਈ ਜਾਣੀ, ਸਾਡੇ ਕੋਲ ਵੀ ਜੀਟਰ ਤਾ।
ਆਹੋ, ਜਦ ਤਾਂ ਹੁੰਦੇ ਹੀ ਨਹੀਂ ਤੇ ਜਾਂ ਬੌਲਦਾਂ ਬੂਲਦਾਂ ਨਾਲ ਕਰਦੇ।
ਨਵਾਂ ਏਜੰਸੀ ਜੋ 52,000 ਦਾ ਲੈ ਕੇ ਆਂਦਾ।
ਹੁਣ ਤਾਂ ਘਰ ਘਰ ਟਰੈਕਟਰ ਖੜਾ, ਨਾਲੇ ਖੜਾ ਵੀ 4x4 ਹੈ। ਗਾਂ ਗਾਂ ਫਰਕ ਪਈ ਜਾਂਦਾ।
ਹਾਂ, ਹੋਰ ਕਿਆ। ਚਲੋ ਉਦਣ ਕਈ ਜਣੇ ਬੈਠੇ ਤੇ, ਤੇਰਾ ਪਾਪਾ ਤਾ, ਜੱਗਾ ਤਾ। ਕਹਿੰਦੇ ਕਹਿੰਦਾ ਜ਼ਮਾਨਾ 4x4 ਦਾ।
ਸਲਾਹ ਹੁੰਦੀ ਬੰਦੇ ਦੀ, ਹਾਂ।
ਮੈਂ ਕਿਹਾ ਚੱਲ ਆ ਵੀ ਗੱਲ ਠੀਕ ਹੈ ਤੁਹਾਡੀ, ਠੀਕ।
ਆ ਇੱਕ ਵਾਰੇ ਪੈਸੇ ਲੱਗਦੇ ਜੀ।
ਇੱਕ ਵਾਰੀ ਉਹ ਪੈਸੇ ਲੱਗਣੇ ਆ।
ਹੁਣ ਇਹਨੂੰ ਆਏ ਆ ਵੀ ਜਿਸ ਤਰ੍ਹਾਂ ਮਰਜ਼ੀ ਚਲਾਈ ਜਾਇਓ।
ਹਾਂ, ਹੁਣ ਚੌਥੇ ਵਾਲਾ ਕਾਲਾ ਕਹਿੰਦਾ ਮੈਂ ਵੀ ਗਲਤੀ ਕਰੀ। 4x4 ਹੀ ਲੈਣਾ ਤਾਂ ਸੋਨਾਲੀਕਾ। ਕਹਿੰਦਾ ਮੈਂ ਵੀ ਗਲਤੀ ਕਰੀ ਆ, ਕਹਿੰਦਾ।
ਉਹ ਮੈਂ ਹੁਣ ਕੱਲ੍ਹ ਟਰੈਕਟਰ ਦੂਆ ਪਾ ਕੇ ਖੜਾ ਲਿਆ ਪਹਿਲਾਂ ਟਰਾਲੇ ਨੂੰ ਸ਼ਾਮ ਨੂੰ, ਜਦ 200 ਕੁਆਂਟਲ ਗੰਨਾ ਲੈ ਗਿਆ। ਐਂ ਤਾਂ ਉਹ 300-300 ਕੁਆਂਟਲ ਤਾਰ ਕੇ ਆਉਂਦੇ, ਬਾਈ ਕਹਿੰਦਾ ਟਰੈਕਟਰ ਨਾਲ ਗੁਲਾਬ ਕਹਿੰਦਾ, ਸਾਲਾ ਮੇਰਾ ਹੋ ਨਾ ਪਵੇ ਲੈ ਕੇ ਜਾਣੇ ਨੂੰ।
ਹਾਂ।
ਹੁਣ ਮੈਨੂੰ ਆਦਤ 4x4 ਵਜਨ ਆ, ਮੈਂ ਚੱਲ ਸਾਲਾ ਹਿੱਲੂਗਾ ਨਹੀਂ। ਲੈ ਤਾਂ ਭਲਾ 852 ਨੇ ਵੀ ਜਾਣਾ ਉਹ, ਇਹ ਤਾਂ ਫੇਰ 200 ਦਾ ਕਹਿੰਦਾ ਸੀ, 350-300 ਵੀ ਤਾਰ ਕੇ ਆਉਂਦੇ ਇਹਦੇ ਨਾਲ।
ਤਾਰਦੇ ਆ ਬਾਈ, ਤੈਨੂੰ ਦੱਸਦਾ।
ਫੇਰ ਮੈਂ ਕਿਹਾ ਸਾਲਾ ਹੌ ਜਿਹਾ ਹੀ ਨਹੀਂ ਪਿਆ ਹੈਗਾ, ਕਰੇ ਕਿਆ।
ਕਹਿੰਦਾ ਸਾਡੇ ਕੋਲ ਚਾਰ ਟਰੈਕਟਰ ਉਧਰ। ਕਿੰਨੇ ਚਾਰ ਆ ਉਹਨਾਂ ਕੋਲ? ਤਿੰਨ?
ਕਿਹਦੇ ਕੋਲ ਜੀ?
ਉਹਨਾਂ ਕੋਲ।
ਪੰਜ ਟਰੈਕਟਰ ਆ।
ਬੱਲੇ ਬੱਲੇ।
ਤਾਂ ਹੀ ਤਾਂ ਉਰੇ ਨੂੰ ਭੇਜਿਆ ਬਾਈ ਇੱਕ, ਕਹਿੰਦਾ ਖੜਾ ਲੈ ਇਹਨੂੰ ਹੱਲੇ ਉਰੇ ਕਰ ਕੰਮ ਕਹਿੰਦਾ।
ਠੀਕ ਠੀਕ ਠੀਕ। ਕੱਲ੍ਹ ਨੂੰ ਬੀਜਣਗੇ ਸਵੇਰੇ ਭਈਏ ਕਹਿੰਦੇ ਆ।
ਆਓ ਤੇ ਪਹਿਲਾਂ ਤੂੰ ਭਜਾ। ਉਹ ਜੱਗੇ ਨੂੰ ਮਨਾਇਆ ਉੱਧਰ ਮੈਂ ਫੋਨ ਕਰਿਆ, ਕਹਿੰਦਾ ਪਾਲੇ ਜੋ ਹਲਾ ਚੱਲੀਏ ਫਿਰ। ਮੈਂ ਕਹਿੰਦਾ ਇਹਨੂੰ ਖੋਲ੍ਹ ਕੇ ਪਾ ਕੇ ਘਰ ਨੂੰ ਲੈ ਜਾਇਓ।
ਠੀਕ ਆ।
ਕੱਲ੍ਹ ਨੂੰ ਆਪਣੇ ਸਿਆੜ ਕੱਢ ਕੇ ਫਿਰ ਮੈਨੂੰ ਫੋਨ ਮਾਰ ਦੀਂ, ਮੈਂ ਜਦੇ ਪਾ ਕੇ ਫਿਰ ਆਪਣੇ ਕੱਢ ਆਊਂਗਾ ਉੱਥੇ।
ਤੂੰ ਹੀ ਸਿਆੜ ਕੱਢੀਂ ਫਿਰ।
ਆ ਸਵੇਰੇ ਕੱਢ ਦੂੰਗੇ।
ਓਕੇ ਆ।
ਚੱਲ ਚੱਲੀਏ ਫਿਰ।
ਕਿੰਨਾ ਕੁ ਟਾਈਮ ਲੱਗਣਾ ਕੱਢਣੇ ਨੂੰ?
Johndeere ਦੀ ਟੌਰ ਏ ਬਹੁਤ ਆ ਸਾਲੀ ਦੇਖਣ ਨੂੰ, ਦੇਖ ਤਾਂ ਸਹੀ।
ਇੱਕ ਗੱਲ ਆ ਜੀ, ਪਾਣੀ ਦੀ ਬਾਲਟੀ ਮਾਰਦੇ ਸਾਰਾ ਗਰਦਾ ਫਰਦਾ ਝੜ ਜਾਂਦਾ।
ਪਾਣੀ ਮਾਰਦੀ ਵਾਸੀ ਤੇ।
ਹਾਂ।
ਅੱਜ ਤਾਂ ਲਿਬੜਿਆ ਗਰਦਾ ਉੱਥੇ, ਭੁੱਬਲ ਬਹੁਤ ਉੜੀ ਨਾ ਮੇਰੇ।
ਆਹ ਪਹੀ ਜਾ ਭੁੱਬਲ ਬਹੁਤ ਆ। ਉਹ ਟੈਂਕ ਹਾਂ, ਟੈਂਕ ਲਿਆਉਂਗਾ ਫੱਟੇ ਦੇ ਤੇ ਪਾ ਕੇ ਇੱਕ ਦੋ ਦਿਨ ਚ।
ਮੇਰੇ ਵੀ ਭੁੱਬਲ ਬਹੁਤ ਉੜੀ ਉੱਥੇ। ਆਹੋ, ਪਾਣੀ ਜਿਹਾ ਛਿੜਕ ਹੋ ਗਿਆ ਜੀ, ਇੰਨੇ ਨੂੰ ਮੀਂਹ ਜਿਹਾ ਪੈ ਜਾਣਾ ਫਿਰ।
ਭੂਰੀ ਲਿਆ ਕੇ ਪਾਣੀ ਛਿੜਕੂਗੇ, ਨਹੀਂ ਇਹ ਤਾਂ ਗੱਲ ਬਣਨੀ ਨਹੀਂ। ਹਾਂ। ਕਿਉਂ ਹੁਣ ਭੂਰੀ ਨੇ ਵੀ ਨੀ ਕਣਕ ਨੂੰ ਪਾਣੀ ਲਾਉਣਾ, ਨਹੀਂ ਤਾਂ ਕੰਮ ਲੋਟ ਆ ਜਾਣਾ ਸਾਡਾ।
ਆਹ ਵੀ ਆ ਜੀ।
ਹਾਂ, ਹੁਣ ਪੂਰਾ ਛੱਡ ਕੇ ਗੇੜਾ ਲਾ ਕੇ ਫਿਰ ਉਹ ਕਰਾਂਗੇ ਇਹਨੂੰ।
ਨਾ, ਨਾ, ਕੋਈ ਗੱਲ ਨਹੀਂ, ਕਰ ਦਿਓ।
ਹੋਰ ਕਿਆ।
ਨਹੀਂ, ਟਰਾਲਾ ਭਰ ਲਿਓ ਕਿਸੇ ਦਾ ਪਾਣੀ ਨਾਲ।
ਨਹੀਂ।
ਉਹ ਵੀ ਠੀਕ ਆ, ਉਹ ਟੈਂਕ ਨਾਲ ਤੇ ਜ਼ਿਆਦਾ ਪਾਣੀ ਆਉਂਦਾ ਉਹਦੇ 'ਚ।
ਹਾਂ, ਜਾਣੀ ਵੀ ਟੈਂਕ ਨੂੰ ਖੋਲ੍ਹਿਆ ਵਾ, ਲਾਗ ਲੱਗੀ ਵੀ ਉਹਨੂੰ।
ਉਹਦਾ ਹਾਂ ਆ, ਉਹਨੇ ਸਾਰੇ ਵਿੱਚ ਗਿਰੀ ਜਾਣਾ।
ਇੱਧਰ ਤੇ ਮਾਰਦੇ ਨੇ ਜਾਣਾ ਉੱਧਰ ਨੂੰ। ਵੀ ਟਰੈਕਟਰ ਵੀ ਨਾ ਲਿਬੜਨ ਜ਼ਿਆਦਾ, ਪੱਟ ਵੀ ਨਾ ਹੋਵੇ ਮੁੜ ਕੇ ਦੁਬਾਰਾ।
ਇੱਕ ਵਾਰ ਪਹਿਲੇ ਜੋ ਇੱਧਰ ਨੂੰ ਕਰ ਦੇ।
ਹਾਂ, ਇਹ ਤਸੱਲੀ ਕਰ ਦੇਣੀ। ਪੁੱਛੂੰਗਾ ਭੂਰੀ ਕਿਆ।
ਅਸੀਂ ਵੀ ਤਾਂ ਉਹ ਪਹੀ ਦਾ ਐਂ ਕਰਿਆ ਤਾਂ ਜਦ ਬਹੁਤ ਉੱਡਦੀ ਹੁੰਦੀ ਸੀ ਗਰਦ। ਨਾਲੇ ਨਹਾ ਲੈਂਦੇ ਤੇ ਐਤਕੀ 20 ਫੁੱਟਾ ਭਰੂਗੇ।
<laughs>
ਪਰ ਲੇਟ ਆਉਣਾ ਸਾਲਾ, ਜੀਰੀ ਤੇ ਪਹਿਲਾਂ ਆਉਣਾ ਉਹ। ਅਗਸਤ ਚ ਆਉਣਾ, ਜਾਨੂੰ ਤਾਂ ਮੈਂ ਕਹਿੰਦਾ ਫਰਕ ਪੈ ਜਾਂਦਾ ਮੌਸਮ ਦਾ। ਚੱਲੀਏ ਜੀ ਫਿਰ।
ਹੋਰ ਕੀ।
ਚਲੋ ਠੀਕ ਆ ਜੀ।
ਹੋਰ ਕੀ ਭਾਈ।